ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ, ਤੇ ਅਸੀਂ ਵੀ ਠੀਕ ਠਾਕ। ਤੇ ਕਰਦੇ ਹਾਂ ਨਵਾਂ ਬਲੌਗ ਸ਼ੁਰੂ। ਅੱਜ ਦਿਨੇ ਆਪਾਂ ਦੇਖਦੇ ਹਾਂ ਕੀ ਕੀ ਕੰਮ ਕਰਨੇ ਨੇ, ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਛਕਦੇ ਹਾਂ ਪ੍ਰਸ਼ਾਦੇ। ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ, ਖਾ ਕੇ ਆ ਗਏ ਦੁਬਾਰਾ ਦੁਕਾਨ ਦੇ ਵਿੱਚ। ਤੇ ਅੱਜ ਮੈਂ ਹੁਣ ਨਹਾ ਕੇ ਆਇਆ, ਪਹਿਲਾਂ ਮੈਂ ਨਹਾਤਾ ਨਹੀਂ, ਤੇ ਅੱਜ ਮੈਂ ਨਹਾਉਣਾ ਤੀ ਕੇਸੀ। ਤੇ ਸਵੇਰੇ ਸਵੇਰੇ ਠੰਡਾ ਪਾਣੀ ਹੁੰਦਾ ਥੋੜ੍ਹਾ ਜਿਹਾ, ਤੇ ਉਹਦੇ ਨਾਲ ਨਾ ਵਾਲ ਨਿੱਖਰਦੇ ਨਹੀਂ ਹੈਗੇ ਫਿਰ। ਤੇ ਹੁਣ ਪਾਣੀ ਥੋੜ੍ਹਾ ਜਿਹਾ ਧੁੱਪ ਦੇ ਨਾਲ ਗਰਮ ਹੋ ਗਿਆ ਸੀ। ਹੁਣ ਮੈਂ ਕੇਸੀ ਨਹਾ ਕੇ, ਵਾਲ ਸੁਕਾ ਕੇ, ਤੇਲ ਲਾ ਕੇ ਤੇ ਫਿਰ ਰੋਟੀ ਟੁੱਕ ਖਾ ਕੇ ਆਪਾਂ ਹੁਣ ਦੁਬਾਰੇ ਆ ਗਏ ਦੁਕਾਨ ਦੇ ਵਿੱਚ। ਤੇ ਹੁਣ ਆਪਾਂ ਦੁਕਾਨ 'ਚ ਲਾਵਾਂਗੇ ਹਾਜ਼ਰੀ। ਵੈਸੇ ਅੱਜ ਅਜੇ ਜਾਣ ਦਾ ਕੋਈ ਪ੍ਰੋਗਰਾਮ ਹੈ ਤਾਂ ਹੈ ਨਹੀਂ, ਜੇ ਅਚਾਨਕ ਬਣ ਗਿਆ ਤਾਂ ਜ਼ਰੂਰ ਦੱਸਾਂਗੇ। ਤੇ ਹਲੇ ਤੱਕ ਆਪਾਂ ਘਰ ਦੇ ਵਿੱਚ ਹੀ ਹਾਂ, ਦੁਕਾਨ ਦੇ ਵਿੱਚ ਹੀ, ਇੱਥੇ ਹੀ ਰਹਿਣਾ ਆਪਾਂ ਨੇ। ਤੇ ਹੁਣ ਗਰਮੀਆਂ ਸਟਾਰਟ ਹੋ ਗਈਆਂ ਕਾਫੀ, ਤੇ ਹੁਣ ਕਸਟਮਰ ਵੀ ਆਉਂਦੇ ਆ ਵਧੀਆ, ਤੇ ਹਰ ਰੋਜ਼ ਆਉਂਦੇ ਨੇ ਕਸਟਮਰ, ਤਾਂ ਕਰਕੇ ਦੁਕਾਨ ਵੀ ਹੁਣ ਓਪਨ ਰੱਖਣੀ ਜ਼ਰੂਰੀ ਹੈਗੀ। ਤੇ ਕਿਉਂਕਿ ਜੇ ਦੁਕਾਨ ਓਪਨ ਰੱਖਾਂਗੇ ਤਾਂ ਕੋਈ ਕੱਪੜਾ ਵਿਕੂਗਾ ਤੇ ਕੰਮ ਚੱਲੂ ਆਪਣਾ, ਹੈ ਨਾ। ਤੇ ਫਿਰ ਆਪਾਂ ਅੱਗੇ ਜਾ ਕੇ ਹੋਰ ਵੀ ਗਾਣੇ ਕਰਨੇ ਨੇਗੇ। ਤੇ ਹੁਣ ਅਗਲੇ ਗਾਣੇ ਦੀ ਤਿਆਰੀ ਸ਼ੁਰੂ ਕਰਾਂਗੇ। ਬਸ ਆਹ ਕਣਕ ਦਾ ਸਾਰਾ ਕੰਮ ਨਿਬੜੇ ਤੋਂ, ਗਰਦ ਗੱਪੇ ਦਾ, 20 ਕੁ ਦਿਨਾਂ ਤੱਕ ਆਪਾਂ ਅਗਲੇ ਗਾਣੇ ਦੀ ਤਿਆਰੀ ਸ਼ੁਰੂ ਕਰਾਂਗੇ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਗਲਾ ਗਾਣਾ ਜਿਹੜਾ ਆਪਾਂ ਕਰਨਾ ਹੈ ਵੀ ਕਿਸ ਵਿਸ਼ੇ ਦੇ ਉੱਤੇ ਕਰੀਏ ਨਾ। ਆਪਾਂ ਗਾਣੇ ਪਰਿਵਾਰਕ ਕਰਦੇ ਹੁੰਦੇ ਹਾਂ, ਤੇ ਪਰਿਵਾਰਕ ਗਾਣਾ ਹੋਵੇ, ਕੋਈ ਘੈਂਟ ਜਿਹਾ ਵਿਸ਼ਾ ਹੋਵੇ, ਉਹ ਜ਼ਰੂਰ ਦੱਸਿਓ। ਜੇ ਕਿਸੇ ਕੋਲ ਕੋਈ ਭੈਣ ਭਰਾ ਲਿਖਣ ਦਾ ਸ਼ੌਕ ਰੱਖਦਾ ਤਾਂ ਉਹ ਵੀ ਜ਼ਰੂਰ ਕੰਟੈਕਟ ਕਰਿਓ। ਤੇ ਆਪਾਂ ਜੇ ਗਾਣਾ ਘੈਂਟ ਹੋਇਆ ਕਰਾਂਗੇ ਗਾਣਾ ਬਿਲਕੁਲ ਫ੍ਰੀ ਦੇ ਵਿੱਚ। ਬਸ ਆਪਾਂ ਨੂੰ ਇੱਕ ਗਾਣਾ ਪੂਰਾ ਘੈਂਟ ਚਾਹੀਦਾ ਹੈਗਾ। ਤੇ ਜ਼ਰੂਰ ਕਮੈਂਟ, ਸੌਰੀ, ਕੰਟੈਕਟ ਕਰਿਓ ਜੇ ਕਿਸੇ ਵੀ ਭੈਣ ਭਰਾ ਕੋਲੇ ਕੋਈ ਲਿਖਿਆ ਹੋਇਆ ਗਾਣਾ ਹੈਗਾ ਜਾਂ ਕੋਈ ਅੱਗੇ ਕਿਸੇ ਰਾਈਟਰ ਨੂੰ ਜਾਣਦਾ ਹੈ ਨਾ, ਤਾਂ ਵੀ ਦੱਸਿਓ, ਜ਼ਰੂਰ ਸੰਪਰਕ ਕਰੇ ਆਪਣੇ ਨਾਲ ਤੇ ਆਪਾਂ ਪੂਰਾ ਘੈਂਟ ਗਾਣਾ ਕਰਨਾ ਹੈ। ਲਓ ਜੀ, ਤੁਹਾਨੂੰ ਕਿਹਾ ਤੀ ਵੀ ਜੇ ਅਚਾਨਕ ਜਾਣਾ ਪਿਆ ਤਾਂ ਆਪਾਂ ਦੱਸਾਂਗੇ ਪਹਿਲਾਂ, ਪਰ ਪ੍ਰੋਗਰਾਮ ਕੋਈ ਹੈ ਨਹੀਂ ਸੀ ਜਾਣ ਦਾ ਤੇ ਅਚਾਨਕ ਹੀ ਬਣ ਗਿਆ। ਅਸੀਂ ਆਇਆਂਗੇ ਛੋਟੀ ਘਨੌਰੀ ਕੰਮ ਤੇ ਜ਼ਰੂਰੀ, ਤੇ ਛੋਟੀ ਘਨੌਰੀ ਦੇ ਵਿੱਚ ਖੜ੍ਹਿਆ ਮੈਂ ਦਰਵਾਜ਼ੇ ਦੇ ਵਿੱਚ। ਦਰਵਾਜ਼ਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਦਰਵਾਜ਼ਾ। ਦੇਖੋ ਜੀ, ਆਲੇ ਦੁਆਲੇ ਚੌਂਕੜੀਆਂ ਬਣੀਆਂ ਨੇ ਵੱਡੀਆਂ ਵੱਡੀਆਂ।
ਦੇਖੋ। ਬਹੁਤ ਵਧੀਆ ਗੱਲਾਂ ਲਿਖੀਆਂ ਨੇ ਦਰਵਾਜ਼ੇ ਤੇ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਸੋਗ। ਤੇ ਜੀ ਸਾਰਿਆਂ ਨੂੰ ਆਪਣੇ ਵਰਗਾ ਸਮਝਣਾ, ਇਹ ਵੀ ਸਾਡੀ ਗਲਤੀ ਹੈ। ਇੱਧਰ ਲਿਖਿਆ ਜੀ, ਵਿਚਾਰ ਤਾਂ ਸਾਰੇ ਹੀ ਵਧੀਆ ਹੁੰਦੇ ਹਨ, ਲੋੜ ਉਹਨਾਂ ਤੇ ਅਮਲ ਕਰਨ ਦੀ ਹੁੰਦੀ ਹੈ। ਹਾਲਾਤਾਂ ਤੋਂ ਭੱਜਣ ਨਾਲ ਮੁਸ਼ਕਲਾਂ ਦਾ ਹੱਲ ਨਹੀਂ ਹੁੰਦਾ। ਬਹੁਤ ਵਧੀਆ ਵਧੀਆ ਗੱਲਾਂ ਲਿਖੀਆਂ ਨੇਗੀਆਂ ਤੇ ਦਰਵਾਜ਼ਾ ਵੀ ਵੈਸੇ ਬਹੁਤ ਸੋਹਣਾ ਬਣਿਆ ਹੋਇਆ। ਲਓ ਜੀ, ਹੁਣ ਆਪਾਂ ਕਰ ਦਿਆਂਗੇ ਨਾਮ ਅਨਾਉਂਸ ਕਮੈਂਟ ਲੈਣ ਵਾਲਿਆਂ ਦੇ, ਕਮੈਂਟ ਲਿਖਣ ਵਾਲਿਆਂ ਦੇ। ਤੇ ਸਾਰਿਆਂ ਤੋਂ ਪਹਿਲਾਂ ਤਾਂ ਜਿਨ੍ਹਾਂ ਨੇ ਵੀ ਕਮੈਂਟ ਕੀਤੇ ਨੇ, ਬਹੁਤ ਬਹੁਤ ਧੰਨਵਾਦ। ਤੇ ਪਹਿਲਾਂ ਆਪਾਂ ਨੂੰ ਸਭ ਤੋਂ ਪਹਿਲਾਂ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਕਰੀਨ ਤੇ ਫੋਟੋ ਇਹਨਾਂ ਦੀ ਦੇਖ ਸਕਦੇ ਹੋ ਚੈਨਲ ਦੀ। ਬਹੁਤ ਬਹੁਤ ਧੰਨਵਾਦ ਰੁਪਿੰਦਰ ਢਿੱਲੋਂ ਬਾਈ। ਤੇ ਦੂਸਰਾ ਕਮੈਂਟ ਆਏਗਾ ਜੀ ਮੇਰੀ ਭੈਣ ਬਲਜੀਤ ਕੌਰ, ਜੋ ਕਿ ਹਰ ਰੋਜ਼ ਕਰਦੇ ਨੇ। ਰਾਤ ਫੇਰ ਕਮੈਂਟ ਕੀਤਾ, ਬਹੁਤ ਸੋਹਣਾ ਕਮੈਂਟ ਕੀਤਾ ਹੈ। ਤੇ ਤੁਸੀਂ ਉਹਨਾਂ ਦੀ DP ਦੇਖ ਸਕਦੇ ਹੋਗੇ। ਤੇ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਮੈਨੂੰ ਯਾਦ ਕਰਦੇ ਹੋਗੇ, ਮੇਰੇ ਬਲੌਗ ਦੇਖਦੇ ਹੋ, ਮੇਰੇ ਲਈ ਟਾਈਮ ਕੱਢਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਤੀਸਰਾ ਕਮੈਂਟ ਆਏਗਾ ਜੀ ਆਪਾਂ ਨੂੰ ਗਰੇਵਾਲ ਪੰਜਾਬੀ ਬਲੌਗ ਵਾਲੀ ਭੈਣ ਦਾ। ਤੇ ਬਹੁਤ ਨਾਈਸ ਭੈਣ ਨੇ ਇਹ, ਤੇ ਬਹੁਤ ਸੋਹਣੇ ਬਲੌਗ ਹੁੰਦੇ ਨੇ। ਤੇ ਜ਼ਰੂਰ ਤੁਸੀਂ ਵੀ ਇਹਨਾਂ ਦੇ ਬਲੌਗ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਭੈਣ ਨੇ ਮੈਨੂੰ ਇਨਵਾਈਟ ਕੀਤਾ ਵੀ ਤੁਸੀਂ ਮੈਨੂੰ ਮਿਲ ਕੇ ਜਾਓ, ਤੇ ਮੈਂ ਭੈਣੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਜ਼ਰੂਰ ਤੁਹਾਡੇ ਕੋਲੇ ਮਿਲਣ ਆਊਂਗਾ। ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ ਹੈਗਾ। ਤੁਸੀਂ ਇੰਨਾ ਆਪਣੇ ਭਰਾ ਨੂੰ ਮਾਣ ਦਿੰਦੇ ਹੋਗੇ, ਬਹੁਤ ਬਹੁਤ ਧੰਨਵਾਦ ਉਹਦੇ ਲਈ ਸਾਰਿਆਂ ਦਾ, ਭੈਣਾਂ ਦਾ, ਭਰਾਵਾਂ ਦਾ। ਤੇ ਮੈਂ ਤੁਹਾਨੂੰ ਮਿਲਣ ਆਊਂ, ਜਲਦੀ ਹੀ ਆਊਂਗਾ। ਅੱਵਲ ਹੋ ਸਕਦਾ ਮੈਂ ਕੱਲ੍ਹ ਨੂੰ ਆ ਜਾਂ, ਜਾਂ ਕੱਲ੍ਹ ਨੂੰ ਨਹੀਂ ਤਾਂ ਅਗਲੇ ਦਿਨ ਜ਼ਰੂਰ ਪੱਕਾ ਆ ਕੇ ਮਿਲ ਕੇ ਜਾਊਂਗਾ ਤੁਹਾਨੂੰ। ਤੇ ਮੈਨੂੰ ਵੀ ਬਹੁਤ ਖੁਸ਼ੀ ਹੈ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋਗੇ ਨਾ। ਤੇ ਜਦ ਫਿਰ ਮੈਂ ਤੁਹਾਨੂੰ ਮਿਲ ਕੇ ਗਿਆ, ਫਿਰ ਉਸ ਤੋਂ ਬਾਅਦ ਤੁਹਾਡੀ ਵਾਰੀ ਹੈ, ਤੁਸੀਂ ਮੇਰੇ ਕੋਲ ਜ਼ਰੂਰ ਆਇਓ। ਤੇ ਆਪਾਂ ਇੱਦਾਂ ਹੀ ਆਪਾਂ ਸਾਂਝ ਵਧੀਆ ਵਧਾਈਏ ਆਪਣੀ ਭੈਣ ਭਰਾਵਾਂ ਦੇ ਪਿਆਰ ਦੀ, ਹੈ ਨਾ। ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇੱਦਾਂ ਕਮੈਂਟ ਕਰਦੇ ਹੋਗੇ। ਤੇ ਆਉਣ ਤੋਂ ਪਹਿਲਾਂ ਮੈਂ ਤੁਹਾਨੂੰ ਕਾਲ ਜ਼ਰੂਰ ਕਰੂੰਗਾ, ਭਾਜੀ ਦਾ ਨੰਬਰ ਮੇਰੇ ਕੋਲ ਹੈਗਾ ਗਾ, ਤੇ ਮੈਂ ਕਾਲ ਕਰੂੰ ਤੁਹਾਨੂੰ ਜ਼ਰੂਰ। ਜੇ ਤੁਹਾਡੇ ਕੋਲ ਟਾਈਮ ਹੋਇਆ, ਤੁਸੀਂ ਫ੍ਰੀ ਹੋਏ, ਘਰ ਹੋਏ, ਤਾਂ ਮੈਂ ਜ਼ਰੂਰ ਅੱਵਲ ਕੱਲ੍ਹ ਨੂੰ ਹੀ ਆਊਂਗਾ ਜ਼ਰੂਰ ਪੱਕਾ। ਤੇ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ, ਭੈਣ ਬਲਜੀਤ ਕੌਰ, ਰੁਪਿੰਦਰ ਢਿੱਲੋਂ ਤੇ ਇੱਕ ਭੈਣ ਪਰਮ ਗਰੇਵਾਲ ਆਪਾਂ ਨੂੰ ਕਮੈਂਟ ਕਰਦੇ ਹੁੰਦੇ ਨੇ, ਹੈ ਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ, ਇਹ ਖੜ੍ਹਾ ਆਪਣਾ ਫਾਰਮ ਟਰੈਕ, ਟਰਾਲੀ ਪਾਈ ਤੇ ਟਰਾਲੀ 'ਚ ਆਪਾਂ ਚੱਕ ਕੇ ਲਿਆਂਦੀ ਆ ਮੰਡੀ ਦੇ ਵਿੱਚੋਂ ਕਣਕ। ਝਾਰ ਲੱਗਣ ਤੋਂ ਬਾਅਦ, ਤੁਲਣ ਤੋਂ ਬਾਅਦ ਆਪਾਂ ਗਿਣ ਕੇ ਗੱਟੇ ਚੱਕ ਲਿਆਉਂਦੇ ਹੁੰਦੇ ਹਾਂ। ਹੁਣ ਢੋਲਾਂ ਦੇ ਵਿੱਚ ਪਾ ਕੇ ਗੱਟੇ ਖਾਲੀ ਕਰਕੇ ਫੜਾ ਆਵਾਂਗੇ। ਫਿਰ ਘਰੇ ਕਣਕ ਨੂੰ ਅੜਾਉਣ ਦੀ ਲੋੜ ਨਹੀਂ ਪੈਂਦੀ, ਮੰਡੀ ਦੇ ਵਿੱਚੋਂ ਹੀ ਚੱਕ ਲਿਆਉਂਦੇ ਹੁੰਦੇ ਹਾਂ। ਤੇ ਕਣਕ ਦੇ ਵਿੱਚ ਗੱਟੇ ਪਏ ਨੇ ਟਰਾਲੀ ਦੇ, ਤੇ ਉਹ ਗਏ ਹੋਏ ਨੇ ਭਰਾ ਹੋਣੀ ਕੰਮ, ਹੁਣ ਆ ਕੇ ਉਹ ਟਰਾਲੀ ਚੋਂ ਗੱਟੇ ਚੱਕ ਚੱਕ ਢੋਲਾਂ 'ਚ ਪਾ ਦੇਣਗੇ। ਤੇ ਚੱਲ ਜੀ, ਢੋਲ ਭਰੇ ਜਾਣਗੇ, ਕਣਕ ਸਾਂਭੀ ਜਾਊ, ਰਹਿ ਜੂ ਫਿਰ ਕੱਲੀ ਤੂੜੀ। ਤੂੜੀ ਐਤਕੀਂ ਆਪਾਂ ਥੋੜ੍ਹੀ ਬਹੁਤੀ ਕਰਾਵਾਂਗੇ, ਬਾਕੀ ਨਹੀਂ ਕਰਾਉਂਦੇ, ਕਿਉਂਕਿ ਤੂੜੀ ਦਾ ਕੋਈ ਰੇਟ ਤਾਂ ਹੈ ਨਹੀਂ, ਕਰਾਈ ਉਦੋਂ ਮਹਿੰਗੀ ਜ਼ਿਆਦਾ ਹੈਗੀ। ਤੇ ਥੋੜ੍ਹੀ ਬਹੁਤੀ 5-10 ਟਰਾਲੀਆਂ ਕਰਾਵਾਂਗੇ, ਬਾਕੀ ਪਈ ਰਹੂ, ਕਿਸੇ ਨੇ ਕਰਾਉਣੀ ਹੋਊ ਕਰਾ ਲੂ, ਕੋਈ ਨਹੀਂ ਪਈ ਹੈਗੀ। ਲਓ ਜੀ, ਆਪਾਂ ਹੁਣ ਲੱਗੇ ਤੇ ਬਲੌਗ the and ਕਰਨ, ਕਿਉਂਕਿ ਹੋ ਗਈ ਹੈ ਬਿਲਕੁਲ ਸ਼ਾਮ। ਤੇ ਹੁਣ ਆਪਾਂ ਨੂੰ ਕੱਲ੍ਹ ਵਾਲੇ ਬਲੌਗ ਤੇ ਆ ਗਿਆ ਇੱਕ ਕਮੈਂਟ, ਤੇ ਅੱਗੇ ਵੀ ਕਮੈਂਟ ਕਰਦੇ ਨੇ ਆਪਾਂ ਨੂੰ ਬਬਲੂ ਸਿੰਘ, DP ਤੁਸੀਂ ਦੇਖ ਸਕਦੇ ਹੋ ਉਹਨਾਂ ਦੀ। ਧੰਨਵਾਦ ਬਬਲੂ ਸਿੰਘ ਜੀ, ਹੁਣ ਤੁਸੀਂ ਕਾਫੀ ਦਿਨਾਂ ਬਾਅਦ ਹਾਜ਼ਰੀ ਲਵਾਈ ਹੈ ਸਾਡੇ ਬਲੌਗ ਦੇ ਉੱਤੇ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ। ਚਲੋ ਬਿਜ਼ੀ ਹੋਵੋਗੇ ਕਿਤੇ ਜ਼ਰੂਰ, ਤਾਂ ਕਰਕੇ ਤੁਸੀਂ ਨਹੀਂ ਹਾਜ਼ਰੀ ਲਵਾ ਸਕੇ। ਤੇ ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ, ਤੇ ਹੋ ਸਕਦਾ ਕੱਲ੍ਹ ਨੂੰ ਆਪਣੀ ਨਵੀਂ ਐਕਟਿਵਾ ਸਕੂਟਰੀ ਵੀ ਆ ਜੇ, ਤੁਹਾਨੂੰ ਦਿਖਾਵਾਂਗੇ ਜ਼ਰੂਰ। ਤੇ ਕੱਲ੍ਹ ਨੂੰ ਨਾ ਆਈ ਜੇ ਤਾਂ ਅਗਲੇ ਦਿਨ ਤਾਂ ਪੱਕਾ ਆ ਜਾਣੀ ਹੈਗੀ। ਕੰਮ ਸਾਰਾ ਆਪਣਾ ਹੋ ਗਿਆ ਮੁਕੰਮਲ। ਤੇ ਕੱਲ੍ਹ ਨੂੰ ਜਾਂ ਅਗਲੇ ਦਿਨ ਜਦੋਂ ਵੀ ਸਕੂਟਰ ਆ ਗਿਆ ਆਪਣਾ ਐਕਟਿਵਾ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਸਾਡੇ ਬਲੌਗ ਨੂੰ ਜ਼ਰੂਰ ਦੇਖਿਓ ਪੂਰਾ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਹੁਣ ਸ਼ਾਮ ਹੋ ਗਈ, ਆਪਾਂ ਹੁਣ ਮਿਲਾਂਗੇ ਜੀ ਕੱਲ੍ਹ ਨੂੰ। ਤੇ ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ ਤਾਂ ਕਮੈਂਟ ਜ਼ਰੂਰ ਕਰਿਓ, ਜੇ ਨਾ ਪਸੰਦ ਆਇਆ ਤਾਂ ਵੀ ਕਰ ਦਿਓ ਕਮੈਂਟ। ਜਿਹੜੀ ਕੋਈ ਕਮੀ ਪੇਸ਼ੀ ਲੱਗੂ ਉਹ ਦੱਸ ਦਿਓ, ਤੇ ਸਿਰੇ ਮੱਥੇ ਪ੍ਰਵਾਨ ਕਰਾਂਗੇ ਜੋ ਵੀ ਤੁਸੀਂ ਦੱਸੋਗੇ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਦਿਨੇ ਸਵੇਰੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।